ਹਾਂਜੀ, ਕੈਨੇਡਾ ਦਾ ਪੰਜਾਬੀ ਸਟੋਰ। ਮਿੱਟੀ ਦੇ ਭਾਂਡੇ, ਘੜੇ, ਝਾੜੂ, ਬਰਤਨ, ਸਾਰਾ ਪੰਜਾਬੀ ਸਟੋਰ ਦੇ ਵਿੱਚ ਸਾਰਾ ਹੀ ਸਮਾਨ ਟੋਟਲੀ। ਲੋਹੇ ਦੇ ਭਾਂਡੇ, ਬੜੇ ਬੜੇ ਡਰਮ। ਇਹ ਦੇਖੋ ਜੀ, ਪੰਜਾਬੀ ਸਟੋਰ ਕੈਨੇਡਾ ਦੇ ਵਿੱਚ ਲੋਹੇ ਦਾ ਹਰ ਇੱਕ ਸਮਾਨ ਤੁਹਾਨੂੰ ਮਿਲੂਗਾ ਜੀ ਇੱਥੇ। ਇਹ ਦੇਖੋ ਜੀ, ਉਹ ਕਿਹੜੀ ਚੀਜ਼ ਹੈ ਜਿਹੜੀ ਇਹਨਾਂ ਨੇ ਨਹੀਂ ਰੱਖੀ ਹੋਈ ਇੱਥੇ। ਭਾਵੇਂ ਮਹਿੰਗੀ ਦਿੰਦੇ ਆ, ਪਰ ਹਾਜ਼ਰ ਹਰ ਚੀਜ਼ ਕਰਦੇ ਆ। ਦੇਖੋ, ਇਹ ਦੇਖੋ, ਇੰਡੀਆ, ਪੂਰਾ ਇੰਡੀਆ ਦੀ ਫੀਲਿੰਗ ਆ ਰਹੀ ਹੈ ਸਮਾਨ ਦੇਖ ਕੇ।